ਜਲੰਧਰ ਪੱਛਮੀ ਵਿਧਾਨ ਸਭਾ ਸੀਟ ਲਈ ਹੋਈ ਜ਼ਿਮਨੀ ਚੋਣ ਤਹਿਤ ਵੋਟਾਂ ਦੀ ਗਿਣਤੀ ਅੱਜ ਸਵੇਰੇ 8 ਵਜੇ ਸ਼ੁਰੂ ਹੋ ਗਈ ਹੈ। ਜ਼ਿਲ੍ਹਾ ਚੋਣ ਦਫ਼ਤਰ ਵੱਲੋਂ ਲਾਇਲਪੁਰ ਖਾਲਸਾ ਕਾਲਜ ਫਾਰ ਵੂਮਨ ਵਿਖੇ ਗਿਣਤੀ ਕੇਂਦਰ ਬਣਾਇਆ ਗਿਆ ਹੈ। ਪ੍ਰਸ਼ਾਸਨ ਵੱਲੋਂ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਸੁਰੱਖਿਆ ਦੇ ਕਰੜੇ ਬੰਦੋਬਸਤ ਕੀਤੇ ਗਏ ਨੇ ਤੇ ਅਧਿਕਾਰਿਤ ਵਿਅਕਤੀਆਂ ਤੋਂ ਇਲਾਵਾ ਕਿਸੇ ਨੂੰ ਵੀ ਗਿਣਤੀ ਕੇਂਦਰਾਂ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ। 10 ਜੁਲਾਈ ਨੂੰ ਹੋਈਆਂ ਜ਼ਿਮਨੀ ਚੋਣਾਂ ਦੌਰਾਨ ਇਸ ਸੀਟ ਲਈ ਕੁੱਲ 15 ਉਮੀਦਵਾਰਾਂ ਦੀ ਸਿਆਸੀ ਕਿਸਮਤ ਦਾ ਅੱਜ ਫੈਸਲਾ ਹੋਵੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਵਿਧਾਨਕਾਰ ਸ਼ੀਤਲ ਅੰਗੁਰਾਲ ਵੱਲੋਂ ਅਸਤੀਫਾ ਦਿੱਤੇ ਜਾਣ ਤੋਂ ਬਾਅਦ ਖਾਲੀ ਹੋ ਗਈ ਸੀ। ਇਸ ਵਾਰ ਜ਼ਿਮਨੀ ਚੋਣ ਵਿੱਚ VOTING ਫੀਸਦ ਕਾਫੀ ਘੱਟ ਰਹੀ ਸੀ, ਜਿਸ ਨਾਲ ਨਤੀਜੇ ਕਾਫੀ ਹੈਰਾਨੀਜਨਕ ਰਹਿਣ ਦੀ ਸੰਭਾਵਨਾ ਹੈ। ਗਿਣਤੀ ਪ੍ਰਬੰਧਾਂ ਤੇ ਤਾਜ਼ਾ ਸਥਿਤੀ ਬਾਰੇ ਜਾਣਕਾਰੀ ਲੈਣ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ ਗਿਣਤੀ ਕੇਂਦਰ ਦੇ ਬਾਹਰ ਸਾਡੇ ਨੁਮਾਇੰਦੇ ਰਮਾ ਸ਼ੰਕਰ ਕੋਲ।
ਜੀ, ਜਲੰਧਰ ਪੱਛਮੀ ਦੇ ਸਾਰੇ ਨੇਤਾ ਇੰਤਜ਼ਾਰ ਕਰ ਰਹੇ ਨੇ, ਹਾਰ ਜਿੱਤ ਦੀ ਸੋਚ ਕੇ ਹੌਕੇ ਭਰ ਰਹੇ ਨੇ। ਜੀ ਹਾਂ, 10 ਜੁਲਾਈ ਨੂੰ ਵੋਟਾਂ ਪਈਆਂ ਸਨ ਤੇ ਅੱਜ 13 ਜੁਲਾਈ ਹੈ ਤੇ 13 ਜੁਲਾਈ ਨੂੰ ਅੱਜ ਨਤੀਜੇ ਆਉਣਗੇ। ਤੇ ਜੇਕਰ ਗੱਲ ਕਰੀਏ ਉਮੀਦਵਾਰਾਂ ਦੀ ਤੇ ਇਸ ਜਿਮਨੀ ਵਿਧਾਨ ਸਭਾ ਦੀਆਂ ਜਿਹੜੇ ਉਮੀਦਵਾਰ ਸਨ, ਸ਼ੀਤਲ ਅੰਗੁਰਾਲ ਜੀ ਜਿਹੜੇ ਭਾਜਪਾ ਵੱਲੋਂ ਟਿਕਟ ਮਿਲੀ ਸੀ ਉਹਨਾਂ ਨੂੰ, ਉਹ ਚੋਣ ਲੜ ਰਹੇ ਨੇ ਤੇ ਜੇਕਰ ਸੁਰਿੰਦਰ ਕੌਰ ਜੀ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ। ਤੇ ਜੇਕਰ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਦੀ ਤੇ ਉਹਨਾਂ ਨੇ ਇਸ ਵਾਰ ਮੌਕਾ ਦਿੱਤਾ ਹੈ ਜੀ ਮਹਿੰਦਰ ਭਗਤ ਜੀ ਨੂੰ। ਤੇ ਜੇਕਰ ਗੱਲ ਕਰੀਏ ਇਹ ਤਿਕੋਣੀ ਮੁਕਾਬਲਾ ਇਸ ਵਾਰ ਸਾਨੂੰ ਦੇਖਣ ਨੂੰ ਮਿਲੇਗਾ। ਤੇ ਜੇਕਰ ਅਸੀਂ ਗੱਲ ਕਰੀਏ ਇੱਥੇ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਸਾਰੇ, ਜਿਹੜੇ ਸਵੇਰ ਤੋਂ ਹੀ ਕਾਫੀ ਸਿਕਿਉਰਿਟੀ ਟਾਈਟ ਹੈ। ਤੇ ਆਪਾਂ ਜੇਕਰ ਗੱਲ ਕਰੀਏ ਇੱਥੇ ਦੀ ਵਿਧਾਨ ਸਭਾ ਦੀ ਚੋਣਾਂ ਦੀ ਤੇ 2000 ਜਿਹੜੀਆਂ 17 ਦੇ ਵਿੱਚ ਵੋਟਾਂ ਪਈਆਂ ਸਨ, ਉਹਦੇ ਵਿੱਚ ਜਿਹੜੀ ਕਾਂਗਰਸ ਦੇ ਆਗੂ ਦੀ ਜਿੱਤ ਹੋਈ ਸੀ ਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਸਨ ਉਹਨਾਂ ਦੀ ਜਿੱਤ ਹੋਈ ਸੀ। ਇਸ ਵਾਰ ਦੇਖਣਾ ਹੋਵੇਗਾ ਕਿ ਕਿਸ ਦੀ ਜਿੱਤ ਹੁੰਦੀ ਹੈ ਤੇ ਜਿਹੜੇ ਰੁਝਾਨ ਹੈ ਉਹ ਸਾਨੂੰ 9 ਵਜੇ ਤਕਰੀਬਨ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਕਾਊਂਟਿੰਗ ਹਲੇ ਸ਼ੁਰੂ ਹੋਈ ਸੀ 8 ਵਜੇ ਤੇ ਜਿਹੜਾ ਪਹਿਲਾ ਰੁਝਾਨ ਉਹ ਸਾਨੂੰ 9 ਵਜੇ ਤਕਰੀਬਨ ਆ ਜਾਏਗਾ ਤੇ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ। ਕੈਮਰਾਮੈਨ ਰਣਜੀਤ ਸਿੰਘ ਤੇ ਰਾਜਪਾਲ ਦੇ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਜਲੰਧਰ।